ਕੀ ਰੇਟ ਮੰਦੀ ਨਾਲ ਦੀ ਹੁੰਦੀ ਹੈ ਵਰਕਿੰਗ ਕਰਨ ਦਾ ਸਾਇਡ ਹੁੰਦਾ ਹੈ ਨੇਚਰ ਹੁੰਦਾ ਨਾ ਉਹ ਮੈਨੇਜਰ ਵੀ ਚੇਂਜ ਹੋ ਜਾਂਦਾ ਹੈ ਪਹਿਲਾਂ ਸਾਨੂੰ ਜਿਹੜੀ ਇੱਕ ਆਨਲਾਈਨ ਵੀਡੀਓ ਮਿਲੀ ਸੀ ਜਿਹਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਨੇ ਸਕੂਲ ਦੇ ਬੱਚੇ ਨੇ ਸਕੂਲ ਦੇ ਯੂਨੀਫਾਰਮਾਂ ਦੇ ਵਿੱਚ ਉਹ ਬੁਲਟ ਤੇ ਪਟਾਕੇ ਵਗੈਰਾ ਪਾ ਰਹੇ ਸੀਗੇ ਤੇ ਪਲੱਸ ਉਹ ਜਿਹੜੀਆਂ ਰੀਲਸ ਵਗੈਰਾ ਬਣਾ ਰਹੇ ਸੀ ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਤੇ ਇਹ ਸਾਨੂੰ ਪਹਿਲਾਂ ਵੀ ਕਾਫੀ ਕੰਪਲੇਂਟਸ ਆਈਆਂ ਸੀਗੀਆਂ ਕਿ ਜਿਹੜੇ ਨੌਜਵਾਨ ਬੱਚੇ ਨੇ ਦਾ ਸੜਕਾਂ ਦੇ ਹੁੰਲੜਬਾਜੀ ਕਰਦੇ ਨੇ ਪਟਾਕੇ ਪਾਉਂਦੇ ਨੇ ਆਮ ਪਬਲਿਕ ਨੂੰ ਜਿਹਦੇ ਕਰਕੇ ਬਹੁਤ ਸਾਰੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਜਦੋਂ ਸਾਨੂੰ ਕੰਪਲੇਂਟ ਮਿਲੀ ਤਾਂ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੇ ਅਸੀਂ ਉਹਨਾਂ ਤਾਂ ਸਠਾਣਾ ਸਾਧਰ ਦੇ ਅੰਦਰ ਚੌਂਕੀ ਪੈਂਦੀ ਆ ਇਹ ਚੌਂਕੀ ਪੱਖੋ ਕੇ ਕਲਾਂ ਜਿਸ ਦੇ ਇੰਚਾਰਜ ਹੈਗੇ ਐਸਐਸ ਬਲਜਿੰਦਰ ਸਿੰਘ ਜੀ ਨੇ ਤਾਂ ਇਹ ਜਿਹੜੇ ਹੈਗੇ ਉਹਨਾਂ ਨੇ ਤੁਰੰਤ ਹੀ ਇਸ ਜਿਹੜੇ ਹੈਗੇ ਨੇ ਬੱਚੇ ਸੀਗੇ ਜਿਹੜੇ ਕਰ ਰਹੇ ਸੀਗੇ ਇਦਾਂ ਦਾ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਰਾਉਂਡ ਅਪ ਕਰਕੇ ਵੀ ਜਿਹੜੀਆਂ ਹੈਗੀਆਂ ਨੇ ਤਿੰਨ ਬੁਲਟ ਮੋਟਰਸਾਈਕਲ ਸੀਗੇ ਤੇ ਮਤੇ ਦੋ ਗੱਡੀਆਂ ਸੀਗੀਆਂ ਤਾਂ ਉਹਨਾਂ ਦਾ ਜਿਹੜਾ ਐਜੇ ਪਰਲੋ ਐ ਕਾਨੂੰਨ ਦੇ ਅਨੁਸਾਰ ਜਿਹੜੀ ਉਹਨਾਂ ਤੇ ਬੰਦੀ ਕਾਰਵਾਈ ਕੀਤੀ ਗਈ ਉਹਨਾਂ ਦੇ ਚਲਾਨ ਕੱਟੇ ਗਏ ਤੇ ਪਲੱਸ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਤਾਂ ਕਿ ਉਹ ਅੱਗੇ ਤੋਂ ਐਡਾ ਨਾ ਕਰਨ ਇਸ ਤੋਂ ਇਲਾਵਾ ਅਸੀਂ ਸੋਸ਼ਲ ਮੀਡੀਆ ਰਹੀ ਵੀ ਤੇ ਵੈਸੇ ਵੀ ਅਸੀਂ ਨੌਜਵਾਨ ਬੱਚਾ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਵੀ ਉਹ ਬਾਈਕ ਵਗੈਰਾ ਚਲਾਉਂਦੇ ਨੇ ਤਾਂ ਉਹ ਐਡਾਂ ਦੇ ਸਟੰਟ ਵਾਜੀਆਂ ਨਾ ਕਰਨ ਕਿਉਂਕਿ ਐਡਾਂ ਦੀਆਂ ਸਟੰਟ ਵਾਜੀਆਂ ਕਰਦੇ ਸਮੇਂ ਜਾਂ ਬੋਰਡ ਦੇ ਪੜਾਕੇ ਪਾਉਂਦੇ ਸਮੇਂ ਜਾਂ ਜਿਹੜੀਆਂ ਅੱਜ ਕੱਲ ਇੰਸਟਾਗ੍ਰਾਮ ਲਈ ਰੀਲਾਂ ਬਣਾ ਰਹੇ ਨੇ ਤੋ ਉਸ ਸਮੇਂ ਜਿਹੜੇ ਬਹੁਤ ਖਤਰਨਾਕ ਹਾਸੇ ਵਾਪਰ ਜਾਂਦੇ ਨੇ ਕਈ ਵਾਰ ਉਹਨਾਂ ਦੇ ਖੁਦ ਦੇ ਐਕਸੀਡੈਂਟ ਹੋ ਜਾਂਦੇ ਨੇ ਜਾਂ ਕਈ ਵਾਰੀ ਉਹ ਨਾਲ ਕਿਸੇ ਹੋਰ ਅੱਗੇ ਕਿਸੇ ਵਹੀਕਲ ਦੇ ਐਕਸੀਡੈਂਟ ਹੋ ਜਾਂਦੇ ਨੇ ਤਾਂ ਉਹਦੇ ਵਿੱਚ ਕਈ ਬੱਚਿਆਂ ਦੀਆਂ ਕੀਮਤੀ ਜਾਨਾਂ ਵੀ ਗਈਆਂ ਨੇ ਜਾਂ ਲਾਲੋ ਉਹਨਾਂ ਦੀ ਕੋਈ ਲਾਈਫ ਟਾਈਮ ਦੀ ਇੰਜਰੀ ਵੀ ਹੋ ਜਾਂਦੀ ਆ ਤਾਂ ਇਹ ਸਾਡੀ ਅਪੀਲ ਹੈ ਕਿ ਉਹ ਇਹ ਚੀਜ਼ਾਂ ਨੂੰ ਬੰਦ ਕਰ ਦੇਣ ਅਦਰਵਾਈਜ਼ ਜੇ ਉਹ ਇਹ ਚੀਜ਼ਾਂ ਨਹੀਂ ਬੰਦ ਕਰਨਗੇ ਤਾਂ ਇਸ ਪਰ ਲਾਅ ਕਾਨੂੰਨ ਦੇ ਅਨੁਸਾਰ ਜਿਹੜੀਆਂ ਵੀ ਉਹਨਾਂ ਦੀ ਬੰਦੀ ਕਾਰਵਾਈ ਉਹ ਅਮਲਿਆਂ ਦੇ ਵਿੱਚ ਅਮਲ ਦੇ ਵਿੱਚ ਲਾਂਦੀ ਜਾਏਗੀ ਤਾਂ ਇਸ ਲਈ ਇੱਕ ਵਾਰ ਅਸੀਂ ਸਰ ਤੋਂ ਇਹਨਾਂ ਨੂੰ ਅਪੀਲ ਹੀ ਕਰ ਰਹੇ ਹਾਂ ਇੱਕ ਵਾਰ ਕਿਉਂਕਿ ਇੱਕ ਵਾਰੀ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ ਤਾਂ ਕਿ ਜਿਹੜੇ ਬੱਚੇ ਨੇ ਉਹ ਸੀਜ਼ ਨੂੰ ਇਗਨੋਰ ਕਰਨ ਬਟ ਜੇ ਫਿਰ ਵੀ ਕੋਈ ਨਹੀਂ ਕਰੇਗਾ ਜਾਂ ਹੁੱਲੜ ਬਾਜੀ ਕਰੇਗਾ ਕੋਈ ਪਟਾਕੇ ਪਾਏਗਾ ਟਰੈਕ ਨਿਯਮਾਂ ਦੀ ਜਿਹੜੀ ਉਲੰਘਣਾ ਕਰੇਗਾ ਤਾਂ ਉਹ ਤੇ ਇਸ ਪਰ ਨੌ ਬੰਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਾਂਗੀ ਜਾਵੇਗੀ ਜੀ